ਇਹ ਜੀ ਸਾਡੀ ਕੌਮ ਦੀ ਇਹੋ ਬਦਕਿਸਮਤੀ ਸਮਝੋ ਕਿ ਅਸੀਂ ਇਹ ਜਿਹੜੇ ਬਹੁਤ ਧੜਿਆਂ 'ਚ ਵੰਡੇ ਜਾਂਦੇ ਹਾਂ, ਜਾਂ ਸਾਡੀ ਲਾਲਸਾਵਾਂ ਹੀ ਸਾਰਿਆਂ ਦੀਆਂ ਇੰਨੀਆਂ ਕਿ ਅਸੀਂ ਹਰੇਕ ਬੰਦਾ ਅਸੀਂ ਕੋ ਛੇਤੀ ਨਾਲ ਵੱਡੇ ਅਹੁਦੇ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਛੱਡ ਕੇ ਸਾਡੇ ਚੱਜਵਾਦ, ਨਿੱਜਵਾਦ ਜਿਹੜਾ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਘਰ ਕਰ ਗਈਆਂ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ
ਤੇ ਪੇ ਡੇਅਰੀਵਾਲ ਗੁਰਦੁਆਰਾ ਬੋੜੀ ਸਾਹਿਬ ਚ ਆਏ ਨਾਲ ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰ। ਬਾਬਾ ਜੀ, ਅੱਜ ਜਿਹੜਾ ਮੇਨ ਪ੍ਰੋਗਰਾਮ ਕੀ ਆ, ਉਸ ਇਵੈਂਟ ਨੂੰ ਲੈ ਕੇ ਆਏ ਤੁਸੀਂ, ਕਿਹੜੀ ਤਿਆਰੀਆਂ ਅਸੀਂ ਪੀਸੀ ਕੀਤੀਆਂ ਜਾ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਤੇ ਸਾਡਾ ਜੀ ਜਿਹੜੇ ਗੁਰਦਾਸਪੁਰ ਦੇ ਜਿਹੜੇ ਖਡੂਰ ਸਾਹਿਬ ਇਲੈਕਸ਼ਨ ਹੋਈ, ਉਹਦੇ 'ਚ ਗੁਰਦਾਸਪੁਰ ਦੇ ਲੋਕਾਂ ਦਾ, ਪੂਰੇ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਦਾ, ਪੰਜਾਬੀਆਂ ਦਾ ਬੜਾ ਯੋਗਦਾਨ ਰਿਹਾ। ਗੁਰਦਾਸਪੁਰ ਜ਼ਿਲ੍ਹੇ ਨੇ ਵੀ ਬਹੁਤ ਵੱਡਾ ਹਿੱਸਾ ਪਾਇਆ। ਇੱਥੋਂ ਦੀਆਂ ਸੰਗਤਾਂ ਨੇ ਉੱਥੇ ਜਾ ਕੇ ਕੰਪੇਨ ਕੀਤੀ, ਹੋਰ ਵੀ ਜੋ ਉਹ ਕਰ ਸਕਦੇ ਸੀ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਉਹਨਾਂ ਨੇ ਪ੍ਰੇਰਿਤ ਕੀਤਾ ਵੋਟਾਂ ਪਾਉਣ ਵਾਸਤੇ। ਅਸੀਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ। ਅਸੀਂ ਇਹਨਾਂ ਦਾ ਪੂਰੇ ਗੁਰਦਾਸਪੁਰ ਵਾਸੀਆਂ ਦਾ, ਇਸ ਇਲਾਕੇ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਉਸ ਟਾਈਮ 'ਤੇ ਬਹੁਤ ਵੱਡਾ ਸਹਿਯੋਗ ਦਿੱਤਾ ਅਤੇ ਅੱਜ ਵੀ ਸਾਨੂੰ ਇੱਥੇ ਆਉਣ 'ਤੇ ਬੜਾ ਇੱਜ਼ਤ ਮਾਣ ਦੇ ਰਹੇ। ਅਸੀਂ ਇਸ ਕਰਕੇ ਵੀ ਇਹਨਾਂ ਦੇ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਦੂਸ
ਬਾਬਾ ਜੀ, ਇਹ ਅ, ਜਿਹੜਾ ਐਸਜੀਪੀਸੀ ਨੇ ਤਲਬ ਕੀਤਾ ਸੁਖਬੀਰ ਸਿੰਘ ਬਾਦਲ ਨੂੰ, ਬਾਕੀ ਸਾਬਕਾ ਮੰਤਰੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ 'ਚ ਮੇਰਾ ਖਿਆਲ ਹੈ ਕਿ ਕੌਮ 'ਚ ਇੱਦਾਂ ਦੀ ਲੋਕਾਂ ਦੀਆਂ ਇਹ ਸੋਚ ਇਹੋ ਜਿਹੀ ਆ ਕਿ ਉੱਥੇ ਕੁਛ ਨਹੀਂ ਹੋਣ ਵਾਲਾ, ਕਿਉਂਕਿ ਇਹ ਚੀਜ਼ਾਂ ਜੇ ਜਥੇਦਾਰ ਸਾਹਿਬ ਜਾਂ ਕੋਈ ਇਹ ਚੀਜ਼ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੁੰਦੇ ਤਾਂ ਬਹੁਤ ਪਹਿਲਾਂ ਜੋ ਇੰਨਾ ਨੁਕਸਾਨ ਹੋ ਸਕਿਆ ਉਦੋਂ ਪਹਿਲਾਂ ਹੀ ਰੋਕਿਆ ਜਾ ਸਕਦਾ ਸੀ। ਚਲੋ ਫਿਰ ਵੀ ਤਲਬ ਕੀਤਾ ਇਹ, ਚਲੋ ਉਹਨਾਂ ਦਾ ਗੁਰੂ ਮਹਾਰਾਜ ਦਾ ਅਕਾਲ ਤਖਤ ਸਾਹਿਬ ਦੇ ਖਿਲਾਫ ਅਸੀਂ ਕੋਈ ਵੀ ਸ਼ਬਦ ਜਾਂ ਅਸੀਂ ਕੋਈ ਕਿੰਤੂ ਪਰੰਤੂ ਕਿ ਸਿੱਖ ਨੂੰ ਕੋਈ ਹੱਕ ਨਹੀਂ ਗਾ ਕਰਨ ਦਾ, ਪਰ ਫਿਰ ਵੀ ਸੰਗਤਾਂ ਦੀ ਭਾਵਨਾ ਅਨੁਸਾਰ ਕੋਈ ਫੈਸਲਾ ਲਿਆ ਜਾਵੇ ਤਾਂ ਮੇਰਾ ਖਿਆਲ ਚੰਗੀ ਗੱਲ ਆ, ਕਿਉਂਕਿ ਪਿਛਲੇ ਟਾਈਮ ਵੀ ਕੁਛ ਦਬਾਅ ਅਧੀਨ ਜਥੇਦਾਰ ਸਾਹਿਬ ਨੇ ਫੈਸਲੇ ਲਏ, ਫਿਰ ਵਾਪਸ ਲੈਣੇ ਪਏ ਅਤੇ ਇਹ ਸੋਚਦੇ ਹਾਂ ਕਿ ਉਸ 'ਚ ਕੌਮ ਦਾ ਵੀ ਬੜਾ ਨੁਕਸਾਨ ਹੁੰਦਾ ਅਤੇ ਜਥੇਦਾਰ ਦੀ ਪਦਵੀ ਨੂੰ ਵੀ ਬੜੀ ਢਾਹ ਲੱਗਦੀ ਕਿ ਇੱਦਾਂ ਦਾ ਇੱਦਾਂ ਦਾ ਸਮਾਂ ਨਾ ਆਵੇ। ਬਾਕੀ ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਠੀਕ ਕੋਈ ਸ਼ਾਇਦ ਉਮੀਦ ਕਰਦੇ ਹਾਂ ਗੁਰੂ ਸਾਹਿਬ ਕੋਈ ਚੰਗਾ ਹੀ ਫੈਸਲਾ ਦੇਣ, ਅਤੇ ਪਰ ਸੰਗਤਾਂ ਨੂੰ ਇਹ ਉਮੀਦ ਨਹੀਂ ਗੀ ਵੈਸੇ ਵੀ ਕੋਈ ਜੋ ਜਿੱਦਾਂ ਦਾ ਜਿੱਦਾਂ ਦੇ ਉਹਨਾਂ ਦੇ ਗੁਨਾਹ ਵਾ ਉੱਦਾਂ ਦੀ ਕੋਈ ਸਜ਼ਾ ਦਿੱਤੀ ਜਾਊਗੀ। ਬਾਕੀ ਚਲੋ ਜਿੰਨ ਜਿੰਨਾ ਚਿਰ ਉਹ ਦਿੰਦੇ ਨਹੀਂ, ਉਹਨਾਂ ਚਿਰ ਕੁਛ ਨਹੀਂ ਕਿਹਾ ਜਾ ਸਕਦਾ।
ਬਾਬਾ ਜੀ, ਗਿੱਦੜਬਾਹਾ ਉਪ ਚੋਣ ਆ ਗਈ, ਉਹਦੇ ਵਿੱਚ ਜਿਹੜੇ ਖਾਲਸਾ ਜੀ ਕੋਈ ਕੈਂਡੀਡੇਟ ਹੋਰ ਅਨਾਉਂਸ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜੇ ਉਹ ਜਿਹੜੇ ਅਹ, ਗੁਰੂ ਗੁਰੂ ਗ੍ਰੰਥ ਸਾਹਿਬ ਬੇਅਦਬੀ ਸਾਹਿਬ ਦਾ ਜਿਹੜਾ ਬੇਟਾ ਉਹਨਾਂ ਦਾ, ਉਹ ਵੀ ਚੋਣ ਲੜਨ ਦੀ ਅਨਾਉਂਸਮੈਂਟ ਕਰ ਰਹੇ। ਇੱਦਾਂ ਫਿਰ ਅਲੱਗ-ਅਲੱਗ ਕੈਂਡੀਡੇਟ ਹੋਣਗੇ ਤੇ ਇਸ ਚੀਜ਼ ਦਾ ਅਸਰ ਨਹੀਂ ਪਏਗਾ ਆਪਣੀ ਮੁਹਿੰਮ ਤੇ?
ਇਹ ਜੀ ਸਾਡੀ ਕੌਮ ਦੀ ਇਹੋ ਬਦਕਿਸਮਤੀ ਸਮਝੋ ਕਿ ਅਸੀਂ ਇਹ ਜਿਹੜੇ ਬਹੁਤ ਧੜਿਆਂ 'ਚ ਵੰਡੇ ਜਾਂਦੇ ਹਾਂ, ਜਾਂ ਸਾਡੀ ਲਾਲਸਾਵਾਂ ਹੀ ਸਾਰਿਆਂ ਦੀਆਂ ਇੰਨੀਆਂ ਕਿ ਅਸੀਂ ਹਰੇਕ ਬੰਦਾ ਅਸੀਂ ਕੋ ਛੇਤੀ ਨਾਲ ਵੱਡੇ ਅਹੁਦੇ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉਹਦੀ ਉਹਦੀ ਵਜ੍ਹਾ ਨਾਲ ਸਾਡੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਸਾਡੀ ਜਿਹੜੀ ਗੁਰੂ ਸਾਹਿਬ ਦੀ ਸੋਚ ਬੜੀ ਤਿਆਗ ਦੀ ਭਾਵਨਾ ਸੀ, ਸਭ ਦੇ ਭਲੇ ਦੀ ਸੀ, ਪਰ ਮੇਰਾ ਖਿਆਲ ਉਹਨੂੰ ਛੱਡ ਕੇ ਸਾਡੇ ਚੱਜਵਾਦ, ਨਿੱਜਵਾਦ ਜਿਹੜਾ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਘਰ ਕਰ ਗਈਆਂ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ, ਸਾਰੇ ਜੋ ਜੋ ਵੀ ਉੱਥੇ ਖੜ੍ਹੇ ਹੋ ਰਹੇ ਆ ਜਾਂ ਹੋਣਾ ਚਾਹ ਰਹੇ, ਤਾਂ ਉਹਨਾਂ ਸਾਡੇ ਕਿ ਸਾਰੇ ਜਣੇ ਆਪਸ ਵਿੱਚ ਸਹਿਮਤੀ ਕਰ ਕਰਕੇ ਆਪਾਂ ਇੱਕ ਜਣੇ 'ਤੇ ਇਹ ਫੋਕਸ ਕਰੀਏ ਤੇ ਇੱਕ ਜਣੇ ਨੂੰ ਇਲੈਕਸ਼ਨ ਲੜਾਈਏ। ਤੇ
ਤੇ ਬਾਬਾ ਜੀ, ਖਾਲਸਾ ਜੀ ਨੇ ਅਨਾਉਂਸਮੈਂਟ ਦਾ ਕੈਂਡੀਡੇਟ, ਹੁਣ ਤੁਹਾਡੇ ਫਿਰ ਉਹਨਾਂ ਵੱਲੋਂ ਸਪੋਰਟ ਹੋਏਗੀ ਅਮਰ ਭਾਈ ਅੰਮ੍ਰਿਤਪਾਲ ਵੱਲੋਂ ਕਿ ਜਾਂ ਹੁਣ ਉਹਨਾਂ ਦੀ ਸਪੋਰਟ ਕਰੋਗੇ ਜਾਂ ਆਪਣਾ ਬੰਦਾ ਖੜਾ ਕਰੋਗੇ?
ਨਹੀਂ ਨਹੀਂ ਅਸੀਂ ਖਾਲਸਾ ਜੀ ਦੇ ਨਾਲ ਹਾਂ, ਪਰ ਅਸੀਂ ਫਿਰ ਵੀ ਦੂਜੀਆਂ ਧਿਰਾਂ ਨੂੰ ਵੀ ਕਵਾਂਗੇ ਕਿ ਆਪਾਂ ਮਿਲ ਜੁਲ ਕੇ ਕੋਈ ਫੈਸਲਾ ਕਰੀਏ ਕਿ ਜਿਹੜਾ ਕੋਈ ਕੋਈ ਸਾਂਝਾ ਇੱਕ ਇੱਕ ਹੀ ਉਮੀਦਵਾਰ ਹੋਵੇ।
ਬਿਲਕੁਲ। ਹੁਣ ਉਪ ਚੋਣ ਜਿੱਦਾਂ ਹੋ ਰਹੀ ਡੇਰਾ ਬਾਬਾ ਨਾਨਕ ਹੋਣ ਜਾ ਰਹੀ ਹੈ, ਹੋਰ ਪੰਜਾਬ, ਇਹਨਾਂ ਫਿਰ ਸਾਰੇ ਬੰਦੇ ਭਾਈ ਅੰਮ੍ਰਿਤਪਾਲ ਵੱਲੋਂ ਖੜੇ ਕੀਤੇ ਜਾ ਰਹੇ?
ਨਹੀਂ ਨਹੀਂ ਅੰਮ੍ਰਿਤਪਾਲ ਵੱਲੋਂ ਕੋਈ ਬੰਦਾ ਵੀ ਵੈਸੇ ਨਹੀਂ ਖੜਾ ਕੀਤਾ ਜਾ ਰਿਹਾ, ਪਰ ਫਿਰ ਵੀ ਜੇ ਕੋਈ ਕੋਈ ਸਹੀ ਬੰਦਾ ਕੋਈ ਹੋਇਆ ਤਾਂ ਉਹਦੀ ਅਸੀਂ ਸਪੋਰਟ ਜ਼ਰੂਰ ਕਰ ਸਕਦੇ ਹਾਂ।
ਹੁਣ ਅਗਲਾ ਪ੍ਰੋਗਰਾਮ ਤੁਹਾਡਾ ਕੀ ਐਸ ਜੀ ਪੀ ਸੀ ਤਿਆਰੀ ਆ?
ਹਾਂਜੀ, ਐਸ ਪੀ ਸੀ ਦੇ ਵਾਸਤੇ ਅਸੀਂ ਸੰਗਤਾਂ ਨੂੰ ਇਹ ਬੇਨਤੀ ਵੀ ਕਰ ਰਹੇ ਹਾਂ ਕਿ ਜਿਹੜੇ ਥੋੜ੍ਹਾ ਬਹੁਤਾ ਸਮਾਂ ਰਹਿ ਗਿਆ ਉਹਦੇ 'ਚ ਤੁਸੀਂ ਆਪੋ ਆਪਣੀ ਜਿਹਦੀ ਵੋਟ ਨਹੀਂ ਬਣੀ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰੋ। ਅਤੇ ਬਾਕੀ ਅਸੀਂ ਉਹਦੇ 'ਚ ਐਸ ਜੀ ਪੀ ਸੀ 'ਚ ਅਸੀਂ ਜ਼ਰੂਰ ਚਾਹੁੰਦੇ ਹਾਂ ਕਿ ਉਹਦੇ 'ਚ ਬਹੁਤ ਵੱਡਾ ਉਹ ਸਾਡੀਆਂ ਸੰਸਥਾਵਾਂ 'ਚ ਜੋ ਉੱਥੇ ਕਾਬਜ਼ ਧਿਰ ਸੀ ਉਹਨੇ ਬੜਾ ਨਿਗਾਰ ਲਿਆਂਦਾ ਅਤੇ ਅਸੀਂ ਉਹਨੂੰ ਦੁਬਾਰਾ ਜਿਸ ਮੰਤਵ ਲਈ ਉਹ ਸੰਸਥਾਵਾਂ ਸਥਾਪਿਤ ਕੀਤੀਆਂ ਗਈਆਂ ਸੀ ਉਹਨਾਂ ਨੂੰ ਦੁਬਾਰਾ ਸੁਰਜੀਤ ਕਰਨ ਦੀ ਲੋੜ ਆ। ਅਤੇ ਅਸੀਂ ਉਹਦੇ ਵਾਸਤੇ ਸਾਰੇ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਵਿੱਚੋਂ ਹੀ ਤੁਹਾਡੇ ਤੁਸੀਂ ਸਿਲੈਕਟ ਕਰੋਗੇ ਇਹੋ ਜਿਹੇ ਉਮੀਦਵਾਰ ਜਿਹੜੇ ਸੰਗਤਾਂ ਨੂੰ ਪ੍ਰਵਾਨ ਹੋਣ, ਜਿਹੜੇ ਗੁਰਸਿੱਖੀ ਨੂੰ ਪੰਥ ਪ੍ਰਸਤੀ ਹੋਣ, ਪੰਜਾਬ ਦੀ ਭਲੇ ਦੀ, ਪੰਥ ਦੀ ਚੜ੍ਹਦੀ ਕਲਾ ਲਈ ਗੱਲ ਕਰ ਸਕਦੇ ਹੋਣ ਜਾਂ ਉਹਦੇ ਵਾਸਤੇ ਸਮਰਪਿਤ ਹੋਣ, ਉਹਨਾਂ ਨੂੰ ਅੱਗੇ ਲਿਆਈਏ ਅਤੇ ਉਹ ਜਿਹੜਾ ਉਸ ਨਿਗਾਰ ਆ ਚੁੱਕਾ ਉਹਨੂੰ ਫਿਰ ਆਪਾਂ ਚੜ੍ਹਦੀ ਕਲਾ ਵਾਲੇ ਪਾਸੇ ਲੈ ਜਾਈਏ।
ਠੀਕ ਹੈ। ਇਸ ਨੂੰ ਭਾਈ amritpal singh ਜੀ ਦੇ ਪਿਤਾ ਜੀ ਜਿਹੜਾ ਦਾ ਕਹਿਣਾ ਜੀ, ਅਸੀਂ ਜਿਹੜੇ ਬੇਸ਼ੱਕ ਅਕਾਲੀ ਲੀਡਰਾਂ ਨੂੰ ਉਹਨਾਂ ਨੇ ਤਲਬ ਕੀਤਾ, ਲੇਕਿਨ ਕੋਈ ਉਮੀਦ ਨਹੀਂ ਕਿ ਇਹ ਸਰ ਇਹ ਜਿਹੜੇ ਆ ਕੋਈ ਕੌਮ ਦਾ ਭਲਾ ਕਰ ਸਕਣਗੇ। Punjab Tak ਲਈ ਡੇਰੇ ਦੁਰਗਾ ਤੋਂ ਬਸ਼ੰਬਰ ਬਿੱਟੂ।